ਗੁਰੂ ਦੇ ਨੇੜੇ, ਇਹਦਾ ਮਤਲਬ ਉਹ ਦੂਰ ਚਲਿਆ ਗਿਆ ਸੀ ਤੇ ਹੁਣ ਉਹ ਨੇੜੇ ਹੋਣਾ ਚਾਹੁੰਦਾ ਹੈ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਜੇ ਕਿਸੇ ਗੱਲੋਂ ਕਿਸੇ ਲੁਕਵੇਂ ਖੋਟ ਦੇ ਕਾਰਨ ਉਹਨੂੰ ਗੁਰੂ ਅੱਗੇ ਜਾਣ ਤੋਂ ਨਮੋਸ਼ੀ ਹੋ ਰਹੀ ਹੈ ਕਿ ਮਹਾਰਾਜ ਮੈਂ ਬੜੇ ਗੁਨਾਹ ਕੀਤੇ ਨੇ, ਮੈਂ ਬੜੇ ਪਾਪ ਕੀਤੇ ਨੇ, ਮੈਂ ਬੜੇ ਵਿਕਾਰ ਭੋਗੇ ਨੇ, ਹੁਣ ਮੈਂ ਤੁਹਾਡੇ ਨੇੜੇ ਹੋਣਾ ਚਾਹੁੰਦਾ, ਤਾਂ ਸਤਿਗੁਰੂ ਜੀ ਉਹ ਤਰੀਕਾ ਵੀ ਦੱਸਦੇ ਨੇ ਕਿ ਤੂੰ ਨੇੜੇ ਕਿੱਦਾਂ ਹੋ ਸਕਦਾ ਹੈ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ। ਜਿਉ ਦੇ ਅਰਥ ਨੇ ਦਿਲੋਂ ਗੁਰੂ ਨੂੰ ਪਿਆਰ ਕਰੇ ਔਰ ਦਿਲੋਂ ਗੁਰੂ ਸਾਹਿਬ ਨੂੰ ਉਹ ਯਾਦ ਕਰੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨੂੰ ਬਖਸ਼ ਲੈਂਦੇ ਨੇ। ਸੰਸਾਰ ਦੇ ਜੀਵ ਬੰਦਾ ਮਰ ਵੀ ਜਾਏ ਨਾ, ਭੋਗ ਵੀ ਪੈ ਜੇ, ਲੋਕ ਫਿਰ ਵੀ ਉਹਦੇ, ਹੁਣ ਮੈਂ ਜੱਟ ਭਾਸ਼ਾ ਵਿੱਚ ਬੋਲਾਂ ਵੀ ਪੋਤੜੇ ਫਰੋਲਣੋਂ ਨਹੀਂ ਹਟਦੇ, ਫਿਰ ਵੀ ਉਹਨੂੰ ਭੰਡੀਓ ਹੀ ਜਾਣਗੇ। ਮਰ ਗਿਆ ਵਿਚਾਰਾ, ਭੋਗ ਪੈ ਗਿਆ, ਅੰਤਮ ਅਰਦਾਸਾਂ ਹੋ ਗਈਆਂ, ਪਰ ਗੁਰੂ ਇੰਨਾ ਸਮਰੱਥ ਹੈ, ਕਹਿੰਦੇ ਤੂੰ ਜਿਉਂਦੇ ਜੀ ਵੀ ਜੇ ਕੋਈ ਪਾਪ ਗੁਨਾਹ ਕਰ ਲਿਆ ਤੇ ਤੇਰੇ ਮਨ ਵਿੱਚ ਪਛਤਾਵਾ ਹੈ ਕਿ ਮੈਂ ਗੁਰੂ ਦੇ ਨੇੜੇ ਆਉਣਾ ਚਾਹੁੰਦਾ ਤੇ ਮੈਂ ਗੁਰੂ ਦੇ ਨੇੜੇ ਕਿੱਦਾਂ ਆਵਾਂ। ਮਹਾਰਾਜ ਕਹਿੰਦੇ ਜਿਉ ਰਹੈ ਗੁਰ ਨਾਲੇ, ਕਹਿੰਦੇ ਦਿਲੋਂ ਪਿਆਰ ਕਰ ਤੇ ਗੁਰੂ ਤੈਨੂੰ ਆਪਣੇ ਕਲਾਵੇਂ ਵਿੱਚ ਲੈ ਲੇਗਾ। ਤੇ ਜਿਨ੍ਹਾਂ ਨੂੰ ਕਲਾਵੇਂ ਵਿੱਚ ਲਿਆ ਤੇ ਉਹਨਾਂ ਦੇ ਬਾਬਤ ਮੈਂ ਸਮੇਂ ਦੇ ਦਾਇਰੇ ਵਿੱਚ ਰਹਿੰਦਿਆਂ ਬੇਨਤੀ ਕਰਾਂ। ਸੈਕਟਰੀ ਸਾਹਿਬ ਕਹਿੰਦੇ ਖੁੱਲ੍ਹਾ ਟਾਈਮ ਹੈ, ਮੈਂ ਕਿਹਾ ਮੇਰਾ ਰੋਜ਼ ਹੀ ਖੁੱਲ੍ਹਾ ਹੁੰਦਾ, ਆਖੋ।